ਮਰਹੂਮ prakash singh badal ਦਾ ਅੱਜ ਬਰਥਡੇ ਹੈ ਤੇ ਉਹਨਾਂ ਨੂੰ ਅੱਜ ਸ਼ਰਧਾਂਜਲੀ ਦਿੱਤੀ ਗਈ ਹੈ ਔਰ ਖਾਸ ਤੌਰ ਤੇ ਉਹਨਾਂ ਦੇ ਵਾਸਤੇ ਇੱਕ Song dedicate ਕੀਤਾ ਗਿਆ ਹੈ। rocky mittal ਜੋ ਕਿ ਸਾਡੇ ਨਾਲ ਨੇ, ਉਹਨਾਂ ਵੱਲੋਂ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸਪੈਸ਼ਲੀ ਉਹਨਾਂ ਨੂੰ ਡੈਡੀਕੇਟ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਜੇ ਅਸੀਂ ਗੱਲ ਕਰ ਲਈਏ, ਸੁਖਬੀਰ ਬਾਦਲ ਦੇ ਵੀ Song ਗਾਏ ਸੀ। rocky mittal ਜੀ ਸਾਡੇ ਨਾਲ ਨੇ। ਮਿੱਤਲ ਸਾਹਿਬ, ਕਿਉਂਕਿ ਪਹਿਲਾਂ ਵੀ ਤੁਸੀਂ ਚਰਚਾਵਾਂ 'ਚ ਰਹੇ ਹੋ ਤੇ ਅੱਜ ਇੱਕ ਹੋਰ Song ਤੁਸੀਂ ਡੈਡੀਕੇਟ ਕੀਤਾ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਉਹਦੇ ਵਿੱਚ?
ਭਾਜੀ, ਮੈਂ ਜਿਹੜੀ prakash singh badal ਸੀਗੇ, ਉਹਨਾਂ ਦੀ ਡਿਵੈਲਪਮੈਂਟ ਦੇਖ ਕੇ, ਜਿਹੜੇ ਉਹਨਾਂ ਨੂੰ ਕਿਸਾਨਾਂ ਨੂੰ ਕਨੈਕਸ਼ਨ ਦੇ ਬਿਜਲੀ ਦੇ, ਥਰਮਲ ਪਲਾਂਟ ਬਣਾਏ, ਸੜਕਾਂ ਬਣਾਈ, ਨਿਊ Chandigarh, ਐਰੋ ਸਿਟੀ, ਏਅਰਪੋਰਟ, ਪਤਾ ਨਹੀਂ ਕਿਆ ਕਿਆ ਬਣਾਇਆ ਉਹਨਾਂ ਨੇ। ਤੇ ਉਹਨਾਂ ਨੂੰ ਦੇਖ ਕੇ ਮੈਂ ਉਹ ਗਾਣਾ ਬਣਾਇਆ, ਕਿਉਂਕਿ ਫਿਰ ਅੱਜ ਕੱਲ੍ਹ ਦਾ ਜਿਹੜਾ ਮਾਹੌਲ ਹੈ ਰਾਜਨੀਤੀ ਦਾ, ਅੱਜ ਕੱਲ੍ਹ ਤਾਂ ਕਾਂਟੋ ਕਲੇਸ਼ੀ ਬਣ ਕੇ ਰਹਿ ਗਈ ਪੰਜਾਬ ਦੀ ਰਾਜਨੀਤੀ, ਵੀ ਜਵਾਨੀ ਨਸ਼ਿਆਂ ਨੇ ਖਾ ਲਈ, ਕਿਸਾਨ ਬਾਰਡਰਾਂ ਤੇ ਬੈਠੇ ਨੇ। ਉਹ ਸਾਰੀ ਚੀਜ਼ਾਂ ਦੇਖ ਕੇ ਮੈਂ ਗਾਣਾ ਬਣਾਇਆ ਵੀ ਬਾਦਲ ਸਾਹਿਬ ਤੁਹਾਨੂੰ ਕਰਦੇ ਆ ਯਾਦ, ਵੀ ਬਾਦਲ ਸਾਹਿਬ ਦੀ ਹੁਣ ਯਾਦ ਆ ਰਹੀ ਹੈ, ਜਨਮ ਦਿਨ ਹੈ, ਵੀ ਜਿਹੜੇ ਤੁਸੀਂ ਕੰਮ ਕਰ ਗਏ ਨਾ ਕੋਈ ਕਰ ਸਕਿਆ ਮੇਰੇ ਖਿਆਲ ਨਾਲ ਕਿਸੇ ਨੇ ਪਹਿਲਾਂ ਕੀਤੇ।
ਇਸ Song 'ਚ ਤੁਸੀਂ ਸਾਰੀ ਚੀਜ਼ਾਂ ਉਹੀ ਸਪੈਸ਼ਲੀ ਦਿੱਤੀਆਂ ਉਹਨਾਂ ਦੀ ਡਿਵੈਲਪਮੈਂਟ ਵਾਸਤੇ, ਉਹਨਾਂ ਦਾ ਨੇਚਰ, ਉਹਨਾਂ ਦਾ ਸੁਭਾਅ ਬਾਰੇ?
ਹਾਂ, ਜਿੱਦਾਂ ਬਿਨਾਂ ਅਕਾਲੀ ਪੰਜਾਬ ਖਾਲੀ ਲੱਗਦਾ ਏ, ਅੱਜ ਨੇਤਾ ਕਰਨ ਡਰਾਮੇ ਆਸਰਾ ਰੱਬ ਦਾ ਏ। ਅੱਜ ਤਾਂ ਨੇਤਾ ਸਾਰੇ ਡਰਾਮੇਬਾਜ਼ੀ ਹੋ ਗਏ। ਅੱਜ ਜਦੋਂ ਤੋਂ ਅਕਾਲੀ ਦਲ ਤੋਂ ਬਗੈਰ ਪੰਜਾਬ ਖਾਲੀ ਹੋਇਆ ਭਾਜੀ, ਨਾ ਕੋਈ ਕਿਸਾਨਾਂ ਦੀ ਸੁਣ ਰਿਹਾ, ਨਾ ਕੋਈ ਗਰੀਬਾਂ ਦੀ ਸੁਣ ਰਿਹਾ, ਨਾ ਕੋਈ ਛੋਟੇ ਵਪਾਰੀਆਂ ਦੀ ਸੁਣ ਰਿਹਾ। ਉਹੀ ਚੀਜ਼ਾਂ ਮੈਂ ਲੈ ਕੇ ਆਇਆ ਪੂਰੇ Song ਦੇ ਵਿੱਚ, ਪੂਰੇ Song ਦੇ ਵਿੱਚ।
ਇਸ ਪੂਰੇ Song ਦੇ ਵਿੱਚ, ਉਹੀ ਚੀਜ਼ਾਂ ਇਸ ਪੂਰੇ Song 'ਚ। ਤੇ ਤੁਸੀਂ ਥੋੜੀ ਜਿਹੀ ਪੰਕਤੀਆਂ ਸੁਣਾ ਕੇ ਦੱਸੋ ਥੋੜਾ ਜਿਹਾ ਵਿਊਅਰਸ ਜਿਹੜੇ ਨੇ, ਕਿਉਂਕਿ ਪਹਿਲਾਂ ਵੀ ਬੜਾ ਹੀ ਹਿੱਟ ਗਿਆ ਸੀ ਤੁਹਾਡਾ Song।
ਮੈਂ ਸਭ ਤੋਂ ਪਹਿਲਾਂ ਗਾਇਆ ਭਾਜੀ, ਤੇਰਾ ਪੰਜਾਬ ਦਾ ਬਾਦਲ ਸਾਹਿਬ ਹੁਣ ਉਜੜ ਗਿਆ, ਜਵਾਨੀ ਨਸ਼ੇ ਨੇ ਮਾਰੀ, ਕਿਸਾਨ ਵੀ ਪਿਛੜ ਗਿਆ, ਬਾਦਲ ਸਾਹਿਬ ਤੈਨੂੰ ਕਰਦੇ ਆ ਯਾਦ। ਇਹ ਗਾਣਾ ਮੈਂ ਜਿੱਦਾਂ ਅੱਗੇ ਮੈਂ ਲਿਖਣ ਲੱਗਿਆ, ਜਦ ਪੰਜਾਬੀ ਬਾਰੇ ਜ਼ਿਆਦਾ ਮੈਂ ਨਹੀਂ ਜਾਣਦਾ ਸੀਗਾ, ਬਟ ਮੈਂ ਦੇਖਿਆ ਵੀ ਕਿ ਜਿੱਦਾਂ ਜੀਰਕਪੁਰ ਦੇਖਿਆ ਸੀਗਾ, ਕਿਤੇ ਪਿੰਡ ਹੁੰਦਾ ਸੀਗਾ, ਮੋਹਾਲੀ ਦੇਖਿਆ ਸੀਗਾ, ਇੱਕ ਛੋਟਾ ਸਾ ਕਸਬਾ ਹੁੰਦਾ ਸੀਗਾ। ਮੈਂ ਹਰਿਆਣੇ ਤੋਂ ਬਿਲੋਂਗ ਕਰ ਰਿਹਾ ਭਾਜੀ। ਪੰਚਕੂਲਾ ਪਹਿਲਾਂ ਬਹੁਤ ਅੱਗੇ ਸੀਗਾ, ਹੁਣ ਪਿਛੜਦਾ ਪਿਛੜਦਾ ਕਿੱਥੇ ਰਹਿ ਗਿਆ, ਉੱਥੇ ਹੀ ਖੜਿਆ ਜਿੱਥੇ 20-25 ਸਾਲ ਪਹਿਲਾਂ ਸੀਗਾ।
ਮੈਨੂੰ ਤੁਹਾਨੂੰ ਲੱਗਦਾ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਡਿਵੈਲਪਮੈਂਟ ਹਰਿਆਣਾ ਦੇ ਵਿੱਚ ਨਹੀਂ ਹੋਈ ਹੈ?
ਜਿੱਦਾਂ ਟਰਾਈ ਸਿਟੀ ਤੇ ਨਹੀਂ ਹੋਈ, ਜਿੱਦਾਂ ਪੰਜਾਬ ਦੇਖੋ ਕਿੱਥੇ ਤੇ ਕਿੱਥੇ ਚਲਾ ਗਿਆ, ਰਾਜਪੁਰਾ ਤੱਕ ਚਲਾ ਗਿਆ, ਬਨੂੜ ਤੱਕ ਚਲਾ ਗਿਆ। ਤੇ
ਤੇ ਤੁਹਾਨੂੰ ਲੱਗਦਾ ਕਿ ਹੁਣ ਡਿਵੈਲਪਮੈਂਟ ਨਹੀਂ ਹੋ ਰਹੀ ਹੈ ਇਸ ਵੇਲੇ?
ਨਹੀਂ ਹੋ ਰਹੀ, ਬਿਲਕੁਲ ਡਿਵੈਲਪਮੈਂਟ ਨਹੀਂ ਹੋ ਰਹੀ। ਤੁਸੀਂ ਜੀਰਕਪੁਰ ਜਾਓ, ਉੱਥੇ ਸੜਕਾਂ ਦਾ ਹਾਲ ਦੇਖੋ ਭਾਜੀ, ਗੰਦਗੀ ਦਾ ਹਾਲ ਦੇਖੋ, ਉਹ ਚੀਜ਼ਾਂ ਰਹਿ ਹੀ ਨਹੀਂ ਗਈਆਂ।
ਪੋਪੂਲੇਸ਼ਨ ਵੀ ਉਸੇ ਹਿਸਾਬ ਨਾਲ ਵੱਧ ਰਹੀ ਹੈ।
ਭਾਜੀ, ਪਤਾ ਕੀ ਚੱਕਰ ਹੈ, ਹੁਣ ਤਾਂ ਬਸ ਉਹ ਚੀਜ਼ਾਂ ਰਹਿ ਗਈ, ਇਹ ਮੁਫਤ ਦੇ ਦਾਂਗੇ, ਇਹ ਮੁਫਤ ਦੇ ਦਾਂਗੇ, ਬਟ ਉਹ ਕੰਮ ਤਾਂ ਰਹੇ ਨਹੀਂ। ਜਿਹੜਾ ਵਿਕਾਸ ਹੈ ਉਹ ਤਾਂ ਖਤਮ ਹੋ ਗਿਆ।
ਅੱਛਾ,
ਹੁਣ ਤਾਂ ਰੰਗਲਾ ਪੰਜਾਬ ਨਹੀਂ, ਕੰਗਲਾ ਪੰਜਾਬ ਬਣ ਕੇ ਰਹਿ ਗਿਆ।
ਤੁਸੀਂ ਥੋੜੀ ਜਿਹੀ ਪੰਕਤੀ ਸੁਣਾ ਕੇ ਦੱਸੋ, ਥੋੜਾ ਜਿਹਾ ਵਿਊਅਰ ਸੁਣਨਾ ਚਾਹੁੰਦੇ ਤੁਹਾਡੀ ਆਵਾਜ਼ ਤੇ।
ਬਣ ਰਹੀ ਹੈ, ਥੋੜ੍ਹੀ ਜਿਹੀ ਲਹਿਰ ਬਣ ਰਹੀ ਹੈ ਤਾਂ ਬਣਾਓ।
ਇਹ ਗਾਣਾ ਨਾਲ ਚੱਲ ਰਿਹਾ ਨਾ।
ਹਾਂ ਹਾਂ, ਇਹਦੇ ਨਾਲ ਹੀ ਥੋੜ੍ਹਾ ਜਿਹਾ ਗੁਨਗੁਨਾ ਦਿਓ, ਕੋਈ ਗੱਲ ਨਹੀਂ।
ਥੋੜ੍ਹੀ ਵੋਕਲ ਕਰ ਦਿਓ।
ਥੋੜ੍ਹਾ ਜਿਹਾ ਜੇ ਥੋੜ੍ਹਾ ਜਿਹਾ ਸਟਾਰਟਿੰਗ ਤੇ ਲਾ ਦਿਓ, ਕਿਉਂਕਿ ਇਹ ਇਹਨਾਂ ਦਾ ਕਹਿਣਾ ਹੈ ਕਿ ਸਪੈਸ਼ਲੀ ਇੱਕ ਇਮੋਸ਼ਨਲੀ ਕਹਿ ਸਕਦੇ।
ਸ਼ੁਰੂ ਤੋਂ ਵੋਕਲ ਕਰ ਦਿਓ।
ਚਲੋ ਜੀ, ਕਰ ਦਿਓ। ਹਾਂਜੀ ਸਰ।
ਤੈਨੂੰ ਕਰਦੇ ਆ ਯਾਦ ਬਾਦਲ ਸਾਹਿਬ, ਤੇਰੀ ਹੁੰਦੀ ਆ।
ਇਹ ਪੂਰੀ ਤੁਸੀਂ ਪੂਰੀ ਧੁਨ ਜਿਹੜੀ ਹੈਗੀ ਹੈ, ਲਾਇਰਿਕਸ ਹੈ, ਇਹ ਪੂਰੀ ਤੁਸੀਂ ਤਿਆਰ
ਆਪ ਤਿਆਰ ਕੀਤੇ ਹੈ। ਇਹ ਟਿਊਨ ਪਾਕਿਸਤਾਨੀ ਫੋਕ ਹੈ। ਅੱਛਾ। ਪਾਕਿਸਤਾਨੀ ਫੋਕ ਹੈ। ਅੱਛਾ। ਹਾਂ, ਤੇ ਗਾਣਾ ਸਾਰਾ ਆਪ ਲਿਖਿਆ ਮੈਂ।
ਇਹ ਤੁਸੀਂ ਖੁਦ ਲਿਖਿਆ?
ਸਭ ਕੁਝ ਆਪ ਕੀਤਾ ਹੈ।
ਠੀਕ ਹੈ।
ਤੇਰਾ ਪੰਜਾਬ ਤਾਂ ਬਾਦਲ ਸਾਹਿਬ ਹੁਣ ਉਜੜ ਗਿਆ, ਜਵਾਨੀ ਨਸ਼ੇ ਨੇ ਮਾਰੀ, ਕਿਸਾਨ ਵੀ ਪਿਛੜ ਗਿਆ। ਇਹ ਜਵਾਨੀ ਤੇ ਕਿਸਾਨੀ ਨੂੰ ਲੈ ਕੇ ਬਣਾਇਆ।
ਜਵਾਨੀ ਤੇ ਕਿਸਾਨੀ।
ਹਾਂ, ਬਾਕੀ ਸਾਰਾ ਪ੍ਰੋਜੈਕਟ ਤੇ ਆਪਾਂ ਚਲਾ ਕੇ ਦਿਖਾਵਾਂਗੇ, ਉਹਨਾਂ ਦੇ ਵਿੱਚ ਜਿਹੜੇ ਸਪੋਰਟ ਵੀ ਪਾਏ ਆਪਾਂ।
ਯਾਨੀ ਕਿ ਤੁਸੀਂ ਪਿਕਚਰਾਈਜੇਸ਼ਨ ਵੀ ਜਿਹੜੀ ਹੈਗੀ ਉਹ ਨਾਲ ਦੇ ਨਾਲ।
ਉਹ ਜਿਹੜੇ ਭਾਜੀ ਬਾਦਲ ਸਾਹਿਬ ਨੇ ਕੰਮ ਕੀਤੇ ਹੈ ਜਿਹੜੇ ਪਿਛਲੇ 10 ਸਾਲਾਂ ਦੇ, ਸਾਰੇ ਕੇ ਸਾਰੇ ਪ੍ਰੋਜੈਕਟ ਤੇ ਆਪਾਂ ਪਾ ਕੇ ਲੈ ਕੇ ਆਏ ਆ। ਅੱਜ ਕੀ ਹੈ, ਪਹਿਲਾਂ ਕੀ ਸੀਗਾ। ਅੱਜ ਜਿਹੜੇ ਮੰਨ ਲਓ ਕਾਂਟੋ ਕਲੇਸ਼ ਜਿਹੜੇ ਵਿਧਾਨ ਸਭਾ ਦੇ, ਉਹ ਵੀ ਪਾਏ ਹੈ। ਅੱਜ ਦੀ ਸਰਕਾਰ ਕਿੱਦਾਂ ਚੱਲ ਰਹੀ ਹੈ, ਉਹ ਵੀ ਪਾਇਆ।
ਕਿੰਨੇ ਮਿੰਟ ਦਾ Song ਜਿਹੜਾ ਹੈਗਾ ਇਹ?
4 ਮਿੰਟ ਦਾ।
4 ਮਿੰਟ ਦਾ Song।
4 ਮਿੰਟ।
ਠੀਕ ਹੈ, ਤੇ ਤੁਸੀਂ ਅੱਜ ਲਾਂਚ ਕਰ ਰਹੇ ਹੋ?
ਲਾਂਚ ਕਰ ਰਹੇ ਹਾਂ।
ਅੱਜ ਲਾਂਚ ਕਰ ਰਹੇ ਹੋ।
ਲਾਂਚ ਕਰ ਰਹੇ ਹਾਂ।
ਤੇ ਬਿਲਕੁਲ rocky mittal, ਇਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਪੂਰੀ ਪਿਕਚਰਾਈਜੇਸ਼ਨ ਕੀਤੀ ਹੈ, Song ਆਇਆ, ਇਹਨਾਂ ਵੱਲੋਂ ਖੁਦ ਲਿਖਿਆ ਗਿਆ। ਔਰ ਅੱਜ ਦਾ ਪੰਜਾਬ ਦੀ ਅਸੀਂ ਗੱਲ ਕਰ ਲਈਏ ਜਾਂ ਪਿਛਲੇ ਇਹਨਾਂ ਦੇ ਟਾਈਮ ਦਾ ਕਿ ਕਿਸ ਤਰ੍ਹਾਂ ਦਾ ਮਾਹੌਲ ਸੀ, ਕਿਸ ਤਰ੍ਹਾਂ ਦੇ ਡਿਵੈਲਪਮੈਂਟ ਸੀ, ਇਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ। ਹਾਲਾਂਕਿ ਹੁਣ ਉਹ ਚੀਜ਼ਾਂ ਨਹੀਂ ਹੈ ਜਿਹੜੇ ਇਹਨਾਂ ਨੂੰ ਕਿਹਾ ਕਿ ਜੇ ਜਵਾਨੀ ਤੇ ਕਿਸਾਨੀ, ਉਸ ਨੂੰ ਲੈ ਕੇ ਇੱਕ ਪੂਰਾ Song ਜਿਹੜਾ ਹੈ ਉਹ ਤਿਆਰ ਕੀਤਾ ਗਿਆ। ਚੰਡੀਗੜ੍ਹ ਤੋਂ ਕੈਮਰਾਮੈਨ ਰਜਿੰਦਰ ਕੁਮਾਰ ਨਾਲ ਮਨੋਜ ਰਾਠੀ, news18 punjab.